ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਸੇਬ ਦੇ ਸਿਰਕੇ ਦੇ ਫਾਇਦਿਆਂ ਦੀ ਗੱਲ ਕਰਾਂਗੇ ਤੇ ਇਹਦੇ ਨਾਲ ਨਾਲ ਜਾਣਾਂਗੇ ਵੀ ਇਹਨੂੰ ਲੈਣ ਦਾ ਸਹੀ ਤਰੀਕਾ, ਸਹੀ ਢੰਗ ਕੀ ਆ ਤੇ ਇਹਦੀ ਮਾਤਰਾ ਕਿੰਨੀ ਲੈਣੀ ਚਾਹੀਦੀ ਜਿਹਦੇ ਨਾਲ ਸਾਨੂੰ ਹੈਲਥ ਬੈਨੀਫਿਟਸ ਮਿਲ ਸਕਦੇ, ਇਹਦੇ ਤੋਂ ਸਾਨੂੰ ਲਾਭ ਮਿਲ ਸਕਦਾ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਸੇਬ ਦਾ ਸਿਰਕਾ ਬਣਦਾ ਕਿਵੇਂ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਗੱਲ ਕਰਾਂਗੇ। ਦੋਸਤੋ, ਇਹ ਬਣਦਾ ਇਦਾਂ ਵੀ ਸੇਬਾਂ ਨੂੰ ਛੋਟੇ-ਛੋਟੇ ਪੀਸ ਕਰਕੇ, ਉਹਨਾਂ ਨੂੰ ਕ੍ਰਸ਼ ਕਰਕੇ ਉਹਨਾਂ ਦੇ ਵਿੱਚ ਯੀਸਟ ਮਿਕਸ ਕੀਤੀ ਜਾਂਦੀ ਆ, ਕਹਿ ਲਓ ਵੀ ਉੱਲੀ ਨੂੰ ਮਿਕਸ ਕੀਤਾ ਜਾਂਦਾ ਏ, ਜਿਹਦੇ ਨਾਲ ਸੇਬ ਦੀ ਜਿਹੜੀ ਸ਼ੂਗਰ ਹੁੰਦੀ ਆ ਉਹਦੇ ਤੋਂ ਅਲਕੋਹਲ ਬਣ ਜਾਂਦੀ ਆ। ਉਸ ਤੋਂ ਬਾਅਦ ਇਹਦੀ ਫਰਮੈਂਟੇਸ਼ਨ ਕੀਤੀ ਜਾਂਦੀ ਆ। ਫਰਮੈਂਟੇਸ਼ਨ ਪ੍ਰੋਸੈਸ ਤੋਂ ਬਾਅਦ ਜਿਹੜੀ ਇਹ ਅਲਕੋਹਲ ਹੁੰਦੀ ਆ, ਇਹ ਐਸੀਟਿਕ ਐਸਿਡ ਵਿੱਚ ਤਬਦੀਲ ਹੋ ਜਾਂਦੀ। ਦੋਸਤੋ, ਐਸੀਟਿਕ ਐਸਿਡ ਹੀ ਇੱਕ ਅਜਿਹਾ ਕੰਪਾਊਂਡ ਆ ਜਿਹੜਾ ਸਾਡੀ ਸਿਹਤ ਲਈ ਲਾਭਕਾਰੀ ਮੰਨਿਆ ਜਾਂਦਾ। ਇਹ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਬਚਾ ਕੇ ਰੱਖਦਾ। ਸੋ ਆਓ ਹੁਣ ਬਿਨਾਂ ਦੇਰੀ ਤੋਂ ਇਹਦੇ ਫਾਇਦਿਆਂ ਦੀ ਗੱਲ ਕਰਦੇ ਹਾਂ ਵੀ ਸਾਨੂੰ ਫਾਇਦੇ ਕਿਹੜੇ-ਕਿਹੜੇ ਮਿਲਦੇ ਆ ਸੇਬ ਦੇ ਸਿਰਕੇ ਤੋਂ। ਦੋਸਤੋ, ਹਜ਼ਾਰਾਂ ਸਾਲਾਂ ਪਹਿਲਾਂ ਜਦੋਂ ਹਿਪੋਕਰੇਟਸ, ਜਿਨ੍ਹਾਂ ਨੂੰ ਫਾਦਰ ਆਫ ਮੈਡੀਸਨ ਮੰਨਿਆ ਗਿਆ ਏ, ਉਹ ਵੀ ਸੇਬ ਦੇ ਸਿਰਕੇ ਦਾ ਬੜਾ ਇਸਤੇਮਾਲ ਕਰਦੇ ਸੀਗੇ ਜ਼ਖਮਾਂ ਨੂੰ ਸਾਫ਼ ਕਰਨ ਲਈ, ਉਹਨਾਂ ਨੂੰ ਡਿਸਇਨਫੈਕਟ ਕਰਨ ਵਾਸਤੇ ਤੇ ਹੋਰ ਵੀ ਸਕਿਨ ਦੀਆਂ ਬਿਮਾਰੀਆਂ ਜਾਂ ਕੰਨਾਂ ਦੀ ਜਿਹੜੀ ਇਨਫੈਕਸ਼ਨ ਸੀਗੀ, ਉਹ ਇਸ ਤੋਂ ਹੀ ਇਹਦੇ ਮਤਲਬ ਵਰਤੋਂ ਨਾਲ ਹੀ ਠੀਕ ਕਰਦੇ ਸੀ। ਆਓ ਦੋਸਤੋ, ਇਹਦੇ ਪਹਿਲੇ ਫਾਇਦੇ ਦੀ ਮਤਲਬ ਗੱਲ ਕਰਦੇ ਹਾਂ। ਦੋਸਤੋ, ਇਹਦੇ 'ਚ ਐਂਟੀ ਬੈਕਟੀਰੀਅਲ, ਐਂਟੀ ਫੰਗਲ ਤੇ ਐਂਟੀ ਵਾਇਰਲ ਪ੍ਰੋਪਰਟੀ ਗੁਣ ਪਾਏ ਜਾਂਦੇ ਆ, ਜਿਹੜੇ ਸਾਡੇ ਸਰੀਰ ਨੂੰ ਕਾਫੀ ਇਨਫੈਕਸ਼ਨਾਂ ਤੋਂ ਬਚਾ ਕੇ ਰੱਖਦਾ ਇਹ ਸੇਬ ਦਾ ਜਿਹੜਾ ਸਿਰਕਾ ਏ। ਦੋਸਤੋ, ਇਹ ਸਾਨੂੰ ਛੇਤੀ ਕੋਈ ਬੈਕਟੀਰੀਆ ਦੀ ਇਨਫੈਕਸ਼ਨ ਨਹੀਂ ਹੋਣ ਦਿੰਦਾ, ਕਿਸੇ ਵਾਇਰਸ ਦੀ ਇਨਫੈਕਸ਼ਨ ਹੋਣ ਦਿੰਦਾ ਜਲਦੀ, ਤੇ ਕਾਫੀ ਫੰਗਲ ਇਨਫੈਕਸ਼ਨ ਅਜਿਹੀਆਂ ਜਿਨ੍ਹਾਂ ਤੋਂ ਇਹ ਸਾਨੂੰ ਬਚਾ ਕੇ ਰੱਖਦਾ ਜੇ ਅਸੀਂ ਰੋਜ਼ਾਨਾ ਸੇਬ ਦੇ ਸਿਰਕੇ ਦਾ ਇਸਤੇਮਾਲ ਕਰਾਂਗੇ। ਦੋਸਤੋ, ਸੇਬ ਦੇ ਸਿਰਕੇ ਦਾ ਦੂਜਾ ਫਾਇਦਾ ਕੀ ਆ? ਦੋਸਤੋ, ਇਹ ਸਾਡੀ ਬਲੱਡ ਸ਼ੂਗਰ ਨੂੰ ਵੀ ਘੱਟ ਕਰਦਾ ਏ। ਸੋ ਇਹ ਸ਼ੂਗਰ ਦੇ ਮਰੀਜ਼ਾਂ ਲਈ ਕਹਿ ਲਓ ਵੀ ਵਰਦਾਨ ਸਾਬਤ ਹੁੰਦਾ ਜੇ ਉਹ ਰੋਜ਼ਾਨਾ ਇਹਦਾ ਇਸਤੇਮਾਲ ਕਰਨਗੇ। ਦੋਸਤੋ, ਸ਼ੂਗਰ ਦੇ ਮਰੀਜ਼ਾਂ 'ਚ ਕੀ ਹੁੰਦਾ, ਜਾਂ ਤਾਂ ਉਹਨਾਂ ਦਾ ਇਨਸੂਲਿਨ ਨਹੀਂ ਬਣਦਾ ਸਹੀ ਮਾਤਰਾ 'ਚ, ਜਾਂ ਉਹਨਾਂ ਦੀ ਜਿਹੜੀ ਇਨਸੂਲਿਨ ਸੈਂਸਿਟੀਵਿਟੀ ਆ ਉਹ ਘੱਟ ਜਾਂਦੀ, ਇਨਸੂਲਿਨ ਸਹੀ ਆਪਦਾ ਕੰਮ ਨਹੀਂ ਕਰਦੀ। ਸੋ ਇਹ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵੀ ਠੀਕ ਕਰਦਾ ਜਿਹੜਾ ਸੇਬ ਦਾ ਸਿਰਕਾ ਏ। ਇਹਦੇ ਨਾਲ ਨਾਲ ਇਹ ਸਾਡੇ ਖੂਨ 'ਚ ਜਿਹੜਾ ਸ਼ੂਗਰ ਦਾ ਲੈਵਲ ਆ, ਇਹ ਉਹਨੂੰ ਵੀ ਘਟਾ ਕੇ ਰੱਖਦਾ ਏ। ਸੋ ਇਹਦਾ ਰੋਜ਼ਾਨਾ ਸੇਵਨ ਕਰਨਾ ਸ਼ੂਗਰ ਦੇ ਮਰੀਜ਼ਾਂ ਨੂੰ ਬਹੁਤ ਫਾਇਦਾ ਮਿਲਦਾ ਏ। ਦੋਸਤੋ, ਇਹਦੇ ਅਗਲੇ ਫਾਇਦੇ ਦੀ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਐਪਲ ਸਾਈਡਰ ਵਿਨੇਗਰ ਜਾਂ ਸੇਬ ਦੇ ਸਿਰਕੇ ਦਾ ਸੇਵਨ ਤਾਂ ਹੀ ਕਰਦੇ ਆ, ਉਹ ਇਹ ਆ ਵੀ ਇਹ ਸਾਡੇ ਮੋਟਾਪੇ ਨੂੰ ਵੀ ਘੱਟ ਕਰਦਾ ਤੇ ਸਾਡੇ ਪੇਟ ਤੇ ਜਿਹੜੀ ਵਾਧੂ ਚਰਬੀ ਜਮ੍ਹਾਂ ਹੋ ਜਾਂਦੀ ਆ, ਇਹ ਉਹਨੂੰ ਵੀ ਘਟਾਉਂਦਾ ਏ। ਦੋਸਤੋ, ਇਹਦੇ 'ਚ ਇੱਕ ਅਜਿਹੀ ਤਾਕਤ ਆ, ਇਹ ਸਾਡੀ ਫੈਟ ਨੂੰ ਬਰਨ ਕਰਦਾ ਏ ਜਿਹੜਾ ਸੇਬ ਦਾ ਸਿਰਕਾ ਏ।
ਤੇ ਦੋਸਤੋ, ਇਹਦੇ ਨਾਲ ਨਾਲ ਇਹ ਸਾਨੂੰ ਫੁੱਲਨੈਸ ਦੀ ਫੀਲਿੰਗ ਦਿੰਦਾ ਏ, ਮਤਲਬ ਸਾਡਾ ਪੇਟ ਪੂਰਾ ਦਿਨ ਭਰਿਆ ਰਹਿੰਦਾ ਜੇ ਅਸੀਂ ਇਹਦਾ ਸੇਵਨ ਕਰਦੇ ਹਾਂ, ਜਿਹਦੇ ਨਾਲ ਸਾਨੂੰ ਅਸੀਂ ਵਿੱਚੋਂ ਵਿੱਚੋਂ ਜਿਹੜੀ ਸਾਨੂੰ ਆਦਤ ਆ ਅਨਹੈਲਦੀ ਫੂਡ ਲੈਂਦੇ ਰਹਿੰਦੇ ਹਾਂ, ਜਿਹਦੇ ਨਾਲ ਅਸੀਂ ਵੱਧ ਕੈਲਰੀ ਖਾ ਜਾਂਦੇ ਹਾਂ, ਉਹ ਸਾਨੂੰ ਮਤਲਬ ਫੁੱਲਨੈਸ ਦੀ ਫੀਲਿੰਗ ਜਦੋਂ ਰਹੂਗੀ, ਸਾਡਾ ਪੇਟ ਭਰਿਆ ਰਹੂਗਾ, ਉਹ ਚੀਜ਼ਾਂ ਨਹੀਂ ਹੋਣਗੀਆਂ, ਜਿਹਦੇ ਨਾਲ ਸਾਨੂੰ ਮੋਟਾਪਾ ਘੱਟ ਕਰਨ 'ਚ ਬਹੁਤ ਲਾਭ ਮਿਲਦਾ ਏ। ਸੋ ਜਿਹੜਾ ਸੇਬ ਦਾ ਸਿਰਕਾ ਏ, ਜਿਹੜੇ ਲੋਕ ਇਹਦਾ ਰੋਜ਼ਾਨਾ ਸੇਵਨ ਕਰਦੇ ਆ, ਉਹਨਾਂ ਦਾ ਭਾਰ ਤਾਂ ਘਟਦਾ ਹੀ ਘਟਦਾ, ਇਹਦੇ ਨਾਲ ਉਹਨਾਂ ਦੇ ਪੇਟ ਤੇ ਜਿਹੜੀ ਵਾਧੂ ਚਰਬੀ ਆ ਉਹ ਵੀ ਬੜੀ ਜਲਦੀ ਜਾਂਦੀ ਆ। ਦੋਸਤੋ, ਜੇ ਇਹਦੇ ਅਗਲੇ ਫਾਇਦੇ ਦੀ ਗੱਲ ਕਰੀਏ ਤਾਂ ਇਹ ਸਾਡੀ ਦਿਲ ਦੀ ਸਿਹਤ ਵਾਸਤੇ ਵੀ ਬੜਾ ਵਧੀਆ ਮੰਨਿਆ ਗਿਆ। ਦੋਸਤੋ, ਇਹ ਸਾਡੇ ਖੂਨ 'ਚ ਜਿਹੜੀ ਚਰਬੀ ਵੱਧ ਜਾਂਦੀ ਆ, ਕੋਲੈਸਟਰੋਲ ਵੱਧ ਜਾਂਦਾ ਜਾਂ ਟ੍ਰਾਈਗਲਿਸਰਾਈਡ ਵੱਧ ਜਾਂਦੇ, ਇਹ ਉਹਨਾਂ ਨੂੰ ਵੀ ਘੱਟ ਕਰਨ ਦੀ ਤਾਕਤ ਰੱਖਦਾ ਸੇਬ ਦਾ ਸਿਰਕਾ। ਦੋਸਤੋ, ਇਹਦੇ ਨਾਲ ਨਾਲ ਇਹ ਸਾਡਾ ਬੀਪੀ ਵੀ ਘੱਟ ਕਰਦਾ ਏ ਤੇ ਸਾਡੇ ਜਿਹੜੀ ਦਿਲ ਦੀ ਮਤਲਬ ਇਨਫਲਾਮੇਸ਼ਨ ਕਈਆਂ ਦੇ ਹੋ ਜਾਂਦੀ ਆ, ਇਹ ਉਹਨੂੰ ਵੀ ਘੱਟ ਕਰਦਾ ਏ, ਸਾਡੇ ਹਾਰਟ ਦੀ ਇਨਫਲਾਮੇਸ਼ਨ ਨੂੰ। ਸੋ ਇਹਦਾ ਰੋਜ਼ਾਨਾ ਸੇਵਨ ਕਰਨਾ ਸਾਨੂੰ ਖੂਨ ਦੀ ਚਰਬੀ ਘਟਾਉਣ 'ਚ ਵੀ ਬੜਾ ਫਾਇਦਾ ਮਿਲਦਾ ਏ। ਤੇ ਦੋਸਤੋ, ਜਿਹੜੇ ਲੋਕਾਂ ਦਾ ਕੋਲੈਸਟਰੋਲ ਵੱਧ, ਟ੍ਰਾਈਗਲਿਸਰਾਈਡ ਵੱਧ ਆ ਜਾਂ ਜਿਨ੍ਹਾਂ ਦਾ ਬੀਪੀ ਵੱਧਦਾ ਏ, ਉਹਨਾਂ ਨੂੰ ਤਾਂ ਜ਼ਰੂਰ ਇਹਦਾ ਸੇਵਨ ਸ਼ੁਰੂ ਕਰ ਦੇਣਾ ਚਾਹੀਦਾ। ਦੋਸਤੋ, ਇਹਦਾ ਅਗਲਾ ਫਾਇਦਾ ਇਹ ਆ ਵੀ ਇਹ ਸਾਨੂੰ ਸਕਿਨ ਦੀਆਂ, ਚਮੜੀ ਦੇ ਕਾਫੀ ਰੋਗਾਂ ਤੋਂ ਬਚਾ ਕੇ ਰੱਖਦਾ ਏ। ਦੋਸਤੋ, ਜਿਹੜੀ ਮੇਨ ਪ੍ਰੋਬਲਮ ਆ, ਫਿੰਸੀਆਂ ਹੋ ਜਾਂਦੀਆਂ, ਐਕਨੇ ਹੋ ਜਾਂਦੀ ਆ, ਇਹ ਉਹਦੇ ਲਈ ਵੀ ਬੜਾ ਵਧੀਆ ਮੰਨਿਆ ਗਿਆ, ਪਰ ਇਹਨੂੰ ਡਿਲਿਊਟਡ ਫਾਰਮ ਵਿੱਚ ਇਹਨੂੰ ਪਾਣੀ 'ਚ ਮਿਕਸ ਕਰਕੇ ਲਾਉਣਾ ਚਾਹੀਦਾ। ਜੇ ਅਸੀਂ ਸਿੱਧਾ ਲਾਵਾਂਗੇ ਤਾਂ ਸਾਡੀ ਚਮੜੀ ਤੇ ਮਤਲਬ ਬਰਨ ਹੋ ਸਕਦੇ, ਚਮੜੀ ਸੜ ਸਕਦੀ ਆ, ਕਿਉਂਕਿ ਇਹ ਵੀ ਇੱਕ ਐਸਿਡ ਹੀ ਹੁੰਦਾ ਏ। ਸੋ ਜੇ ਅਸੀਂ ਇਹਨੂੰ ਡਾਇਲਿਊਟਡ ਫਾਰਮ 'ਚ ਲਾਵਾਂਗੇ ਤਾਂ ਸਾਨੂੰ ਐਕਨੇ ਤੋਂ, ਡਰਾਈ ਸਕਿਨ ਤੋਂ ਬਹੁਤ ਫਾਇਦਾ ਮਿਲਦਾ ਹੈ। ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਹਾਂ ਵੀ ਇਹਨੂੰ ਲੈਣ ਦਾ ਸਹੀ ਢੰਗ ਕਿਹੜਾ ਹੈ, ਤਰੀਕਾ ਕੀ ਆ ਜਿੰਨਾ ਅਸੀਂ ਐਪਲ ਸਾਈਡਰ ਵਿਨੇਗਰ ਨੂੰ, ਸੇਬ ਦੇ ਸਿਰਕੇ ਨੂੰ ਲੈ ਸਕਦੇ ਹਾਂ ਰੋਜ਼ਾਨਾ। ਦੋਸਤੋ, ਸਭ ਤੋਂ ਪਹਿਲਾ ਤਰੀਕਾ ਤਾਂ ਇਹ ਆ ਵੀ ਜਾਂ ਤਾਂ ਇਹਨੂੰ ਅਸੀਂ ਸਲਾਦ ਵਿੱਚ ਉੱਪਰ ਛਿੜਕ ਕੇ ਵੀ ਖਾ ਸਕਦੇ ਹਾਂ, ਜਾਂ ਅਸੀਂ ਜੋ ਵੀ ਆਪਦਾ ਭੋਜਨ ਤਿਆਰ ਕਰਦੇ ਹਾਂ ਜਿਹਦੇ 'ਤੇ ਅਸੀਂ ਨਾਰਮਲ ਸਿਰਕਾ ਪਾਉਣਾ ਹੁੰਦਾ, ਉਹਦੀ ਜਗ੍ਹਾ 'ਤੇ ਅਸੀਂ ਸੇਬ ਦਾ ਸਿਰਕਾ ਵੀ ਮਿਲਾ ਸਕਦੇ ਹਾਂ। ਸੋ ਪਹਿਲਾ ਤਾਂ ਤਰੀਕਾ ਇਹ ਹੋ ਗਿਆ। ਦੋਸਤੋ, ਦੂਜਾ ਤਰੀਕਾ ਇਹਨੂੰ ਪਾਣੀ ਵਿੱਚ ਮਿਕਸ ਕਰਕੇ ਲੈਣਾ ਹੈ। ਇਹਨੂੰ ਸਿੱਧਾ ਨਹੀਂ ਅਸੀਂ ਪੀ ਸਕਦੇ, ਇਹਦੇ ਨਾਲ ਸਾਡਾ ਮੂੰਹ ਜਲ ਸਕਦਾ ਏ, ਸਾਡੀ ਜਿਹੜੀ ਭੋਜਨ ਦੀ ਨਾਲੀ ਉਹਨੂੰ ਨੁਕਸਾਨ ਪਹੁੰਚ ਸਕਦਾ, ਸਾਡੇ ਟੌਨਸਲਸ ਵੀ ਮਤਲਬ ਟੌਨਸਲਾਈਟਸ ਹੋ ਸਕਦਾ ਏ, ਇਹ ਵੀ ਸੁੱਜ ਸਕਦੇ ਆ। ਸੋ ਇਹਨੂੰ ਪਾਣੀ 'ਚ ਮਿਲਾ ਕੇ ਘੱਟੋ ਘੱਟ 1 ਜਾਂ 2 ਚਮਚੇ ਸਾਨੂੰ ਵੱਡੇ ਗਲਾਸ ਪਾਣੀ 'ਚ ਮਿਲਾ ਕੇ ਇਹਨੂੰ ਲੈਣਾ ਚਾਹੀਦਾ ਹੈ, ਜਿਹਦੇ ਨਾਲ ਸਾਨੂੰ ਜੇ ਅਸੀਂ ਰੋਜ਼ਾਨਾ ਲਵਾਂਗੇ ਜਿਹੜੇ ਮੈਂ ਪਿੱਛੇ ਫਾਇਦੇ ਦੱਸੇ ਆ ਉਹ ਜ਼ਰੂਰ ਮਿਲਣਗੇ। ਦੋਸਤੋ, ਜਿਹੜਾ ਸੇਬ ਦਾ ਸਿਰਕਾ ਏ, ਬਹੁਤ ਸਾਰੇ ਲੋਕਾਂ ਨੂੰ ਇਹਦਾ ਨਹੀਂ ਪਤਾ ਹੋਣਾ ਵੀ ਇਹਦੇ ਫਾਇਦੇ ਕੀ ਆ। ਦੋਸਤੋ, ਇਹ ਸਾਡੇ fatty liver ਤੋਂ ਵੀ ਸਾਨੂੰ ਬਚਾ ਕੇ ਰੱਖਦਾ ਏ, ਸਾਡੇ ਖੂਨ ਦੀ ਚਰਬੀ ਵੀ ਘੱਟ ਕਰਦਾ, ਸਾਡੇ ਬੀਪੀ ਤੋਂ, ਸਾਡੇ ਦਿਲ ਦੀਆਂ ਬਿਮਾਰੀਆਂ ਤੋਂ ਵੀ ਸਾਨੂੰ ਬਚਾਉਂਦਾ। ਦੋਸਤੋ, ਇਹਦੇ ਨਾਲ ਨਾਲ ਇਹ ਸਾਡਾ ਮੋਟਾਪਾ ਤਾਂ ਘੱਟ ਕਰਦਾ ਹੀ ਕਰਦਾ, ਸਾਡੇ ਜਿਹੜੀ ਪੇਟ ਤੇ ਵਾਧੂ ਚਰਬੀ ਆ ਜਾਂਦੀ ਆ ਇਹ ਉਹਨੂੰ ਵੀ ਘਟਾਉਂਦਾ ਏ ਤੇ ਸਾਨੂੰ ਕਾਫੀ ਇਨਫੈਕਸ਼ਨਾਂ ਤੋਂ ਬਚਾ ਕੇ ਰੱਖਦਾ। ਦੋਸਤੋ, ਇਹਦਾ ਮੈਂ ਵਰਤਣ ਦਾ ਤਰੀਕਾ ਤਾਂ ਤੁਹਾਨੂੰ ਦੱਸ ਹੀ ਦਿੱਤਾ। ਸੋ ਇਹ ਜਿਹੜੀ ਜਾਣਕਾਰੀ ਹੈ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਇਹਦੇ ਲਾਭ ਆ ਤੇ ਇਹਨੂੰ ਵਰਤਣ ਦਾ ਤਰੀਕਾ ਏ ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਜੇ। ਸੋ ਇਹ ਵੀਡੀਓ ਨੂੰ ਸ਼ੇਅਰ ਕਰਿਓ, ਨਾਲ ਨਾਲ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਜਿਹੜੇ ਮੈਂ ਅਗਲੀਆਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।